ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ। ਬਠਿੰਡੇ ਵਿੱਚ ਹੋਈ ਮੌਸਮ ਨੇ ਜਿੱਥੇ ਜਾਨ ਜੀਵ ਨੂੰ ਪ੍ਰਭਾਵਿਤ ਕੀਤਾ ਹੈ ਉੱਥੇ ਤੁਹਾਨੂੰ ਦਿਖਾਉਣਾ ਹੈ ਲਾਈਵ ਤਸਵੀਰਾਂ ਸੀਨੀਅਰ ਰੋਡ ਦੀਆਂ ਜੋ ਸੀਗੀਆਂ ਰੋਡ ਬਠਿੰਡਾ ਤੋਂ ਗੁੰਨਿਆਣਾ ਜਾਂਦੀ ਹੈ ਇਸ ਦੀ ਜੋ ਹਾਲਤ ਹੈ ਬਹੁਤ ਅਰਥਜੋਗ ਹੈ ਇਸ ਤੋਂ ਉੱਤੇ 12 ਨੰਬਰ 50 ਦੇ ਐਮਸੀ ਮਲਕੀਤ ਸਿੰਘ ਵੀ ਮੌਜੂਦ ਹੈ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ ਦਿਖਾਉਣਾ ਹੈ ਤੁਹਾਨੂੰ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀ ਆਧੀਵਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਜਿਹੜੀ ਪੈਲ ਤੇ ਆਧਾਰ ਤੇ ਤੋਂ ਤੱਕ ਪਹੁੰਚ ਸਕਦੇ ਕਾ ਬਣਾ ਸੁਣ ਲਾਈਵ ਤਸਵੀਰਾਂ ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼ ਸਤਿ ਸ਼੍ਰੀ ਅਕਾਲ ਜੀ ਮੈਂ ਮਲਕੀ ਤੇਨਸੀ ਜੀ ਵਾਰਡ ਨੰਬਰ 50 ਅੱਜ ਮੈਂ ਅੱਜ ਨਹੀਂ ਮੈਂ ਲੰਮੇ ਸਮੇਂ ਤੋਂ ਬੇਨਤੀ ਕਰ ਰਿਹਾ ਮੈਂ ਕੱਲਾ ਨਹੀਂ ਸਾਡੇ ਵਾਰਡ ਪਰ ਪਿਆ ਦੇ ਜਿੰਨੇ ਵੀ ਨਾਗਰਿਕਾ ਉਹ ਸਾਰੀ ਸਰਕਾਰ ਨੂੰ ਬੇਨਤੀ ਕਰਦੇ ਆ ਸਰਕਾਰ ਨੂੰ ਚਿੱਠੀਆਂ ਵੀ ਲਿਖ ਲੈ ਕੇ ਵਕਤ ਵਕਤ ਰਾਹੀਂ ਦਿੱਤੀਆਂ ਹੋਈਆਂ ਤੇ ਬਹੁਤ سارے ਲੋਕ ਮਿਲ ਕੇ ਵੀ ਆਇਆ ਪ੍ਰਸ਼ਾਸਨ ਨੂੰ ਪਰ ਪ੍ਰਸ਼ਾਸਨ ਦੇ ਕੰਨ ਦੇ ਉੱਪਰ ਦੀ ਹਿੱਤ ਤੱਕ ਜੂੰ ਵੀ ਸਰਕੀ ਨਹੀਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਪਟਿੰਡੇ ਦਾ ਜਿਹੜਾ ਸ਼ਹਿਰ ਹੈ ਉੱਥੇ ਦਾ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਕਿਉਂਕਿ ਉੱਥੇ ਉਹਨਾਂ ਨੂੰ ਕਮਾਈ ਆਉਂਦੀ ਹੈ ਦੁਕਾਨਾਂ ਦੀ ਕਮਾਈ ਹੁੰਦੀ ਹੈ ਤੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਪਟਿੰਡੇ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਜਿਹੜਾ 50 ਨੰਬਰ ਵਾਣ ਹੈ ਇਹ ਵੀ ਪਟਿੰਡੇ ਸ਼ਹਿਰ ਦਾ ਇੱਕ ਹਿੱਸਾ ਹੈ ਪਰ ਹੋ ਸਕਦਾ ਬਹੁਤ ਸਾਰੇ ਅਫਸਰਾਂ ਨੂੰ ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਨਾ ਹੋਵੇ ਕਿਉਂਕਿ ਜਿਆਦਾਤਰ ਲੋਕਾਂ ਨੂੰ ਹੁੰਦਾ ਵੀ ਉੱਥੇ ਗਰੀਬ ਲੋਕ ਰਹਿੰਦੇ ਆ ਵਿੱਚ ਉੱਥੇ ਕਿਹੜਾ ਕਿਸੇ ਨੇ ਕੁਝ ਬੋਲਣਾ ਹੈ ਜਿਹੜੀ ਇਹ ਸਿਵਿਆ ਰੋਡ ਪੈਦੀ ਹੈ ਜੀ ਸਿਵਿਆ ਰੋਡ ਇਹ ਇਹ ਸਿਵਿਆ ਰੋਡ ਦਾ ਵਿੱਚ 4-5-5 ਫੁੱਟ ਦੇ ਖੱਡੇ ਆ ਤੁਹਾਨੂੰ ਦਿਖਾਵਾ ਵੀਰ ਜੀ ਮੈਂ ਆਹ ਦੇਖੋ ਸਾਹਮਣੇ ਦੀ ਪਹਿਲ ਇੱਕ ਵਾਰੀ ਦਿਖਾਈ ਦੇ ਰਿਹਾ ਇਹ ਖੱਡੇ 5-5 ਫੁੱਟ ਡੂੰਘੇ ਆ ਮੈਂ ਮੈਂ ਇਸ ਮੈਂ ਇਹ ਖੱਡਿਆਂ ਦੇ ਵਿੱਚ ਵੜ ਕੇ ਵੀ ਦਿਖਾ ਸਕਦਾ ਮੈਂ ਖੱਡਿਆਂ ਦੇ ਵਿੱਚ ਜਾ ਕੇ ਗੋਟੇ-ਗੋਟੇ ਪਾਣੀ ਵਿੱਚ ਵੀ ਖੜ ਸਕਦਾ ਪਰ ਫਿਰ ਬਾਅਦ ਦੇ ਵਿੱਚ ਕੀ ਹੁੰਦਾ ਕਈ ਵਾਰੀ ਕੋਈ ਵਿਰੋਧੀ ਇਹ ਕਹਿੰਦੇ ਵੀ ਇਹ ਤਾਂ ਡਰਾਮਾ ਕਰਦਾ ਇਸ ਕਰਕੇ ਮੈਂ ਤੁਹਾਨੂੰ ਦੂਰ ਤੋਂ ਵੀ ਖੜ ਰਿਹਾ ਕਿਉਂ ਬਾਅਦ ਦੇ ਵਿੱਚ ਕੋਈ ਇਹਨੂੰ ਡਰਾਮੇ ਵਾਲੀ ਗੱਲ ਨਾ ਕੋਈ ਕਹਵੇ ਤੁਸੀਂ ਵੇਖ ਸਕਦੇ ਹੋ ਵੀ ਇਹ ਸਿਨੀਅਰ ਰੋਡ ਪਿਛਲੇ 3 ਸਾਲ ਤੋਂ ਤਕਰੀਬਨ 3 ਸਾਲ ਤੋਂ ਪਤਾ ਜੀ ਹਾਂਜੀ 3 ਸਾਲ ਤੋਂ ਇਹ ਜਿਹੜੀ ਰੋਡ ਬਹੁਤ ਟੁੱਟੀ ਹੋਈ ਆ ਕਈ ਵਾਰੀ ਮੈਨੂੰ ਵਾਲਾ ਸਵਾਲ ਕਰਦਾ ਵੀ ਐਮ ਸੀ ਸਾ ਤੂੰ ਤੁਦਾ ਐਮ ਸੀ ਐ ਮੈਂ ਦੱਸ ਦਿਆਂ ਵੀ ਮੇਰੇ ਬੱਸ ਦਾ ਰੋਕ ਨਹੀਂ ਕਿਉਂਕਿ ਨਾ ਤਾਂ ਸਾਡਾ ਮੇਰ ਹੈ ਨਾ ਸਾਡਾ ਡਿਪਟੀ ਮੇਰ ਐ ਨਾ ਸਾਡਾ ਸੀਨੀਅਰ ਮੇਰ ਆ ਦੂਸਰੀ ਗੱਲ ਰਹੀ ਜਿਹੜੀ ਇਹ ਰੋਡ ਐ ਬੀ ਐਂਡ ਆਰ ਦੀ ਐ ਕਿਉਂਕਿ ਸਾਡੇ ਕਾਰਪੋਰੇਸ਼ਨ ਕਮੇਟੀ ਦੇ ਵਿੱਚ ਆਉਂਦੀ ਨਹੀਂ ਇਹ ਰੋਡ ਇਹ ਪੰਜਾਬ ਸਰਕਾਰ ਬੀ ਐਂਡ ਆਰ ਨੇ ਬਣਾਉਣੀ ਐ ਪਤਾ ਨਹੀਂ ਪੰਜਾਬ ਸਰਕਾਰ ਦੇ ਜਿਹੜੇ ਲੀਡਰਾਂ ਕਿੱਥੇ ਆ ਜਿਹੜੇ ਇਸ ਇਲਾਕੇ ਦੇ ਵਿੱਚ ਵੋਟਾਂ ਦੀ ਗੱਲ ਕਰੀਏ ਪਿੱਛੇ ਜੇ ਵੋਟਾਂ ਪਈਆਂ ਸੀ ਐਮ ਪੀ ਦੀਆਂ ਐਮ ਪੀ ਦੇ ਵਿੱਚ ਲੋਕਾਂ ਨੇ ਸਾਰਿਆਂ ਦਾ ਮਾਨਤਾ ਰੱਖਿਆ ਉਹਨਾਂ ਨੇ ਲੋਕਾਂ ਨੇ ਬੀ ਜੇ ਪੀ ਨੂੰ ਵੋਟ ਵੀ ਪਾਈ ਲੋਕਾਂ ਨੇ ਝਾੜੂ ਨੂੰ ਵੋਟ ਵੀ ਪਾਈ ਲੋਕਾਂ ਨੇ ਕਾਲੀਦਾੜ ਨੂੰ ਵੀ ਪਾਈ ਲੋਕਾਂ ਨੇ ਕਾਂਗਰਸ ਨੂੰ ਪਾਈ ਕਾਂਗਰਸ ਦਾ ਨੁਮਾਇੰਦਾ ਤਾਂ ਮੈਂ ਇੱਥੇ ਹਰ ਰੋਜ਼ ਪਿਆ ਫਿਰਦਾ ਪਰ ਦੂਜੀਆਂ ਤਿੰਨਾਂ ਪਾਰਟੀਆਂ ਦਾ ਬੰਦਾ ਕਦੇ ਮੈਂ ਵੇਖਿਆ ਨਹੀਂ ਕਿਉਂਕਿ ਇੱਥੋਂ ਦੀ ਜਿਹੜੀ ਐਮਪੀ ਹੈ ਉਹ ਵੀ ਅਕਾਲੀ ਦਲ ਦੀ ਹੈ ਜਿਹੜਾ ਐਮਐਲਏ ਆ ਉਹ ਆਮ ਪਾਰਟੀ ਦਾ ਹੈ ਤੇ ਭਾਜਪਾ ਦੇ ਜਿਹੜੇ ਉਹ ਵੀ ਇੱਥੇ ਬਹੁਤ ਵੱਡਾ ਸਰਗਮ ਉਹਨਾਂ ਦਾ ਹੈਗਾ ਜਿਹੜਾ ਇੱਥੇ ਲੀਡਰਸ਼ਿਪ ਹੈਗੀ ਬਠਿੰਡੇ ਦੇ ਵਿੱਚ ਉਹ ਪੁਰਾਣਾ ਜਿਹੜਾ ਐਮਐਲਏ ਉਹ ਵੀ ਹੁਣ ਮੈਨੂੰ ਲੱਗਦਾ ਵੀ ਭਾਜਪਾ ਦੇ ਵਿੱਚ ਹੈ ਉਹ ਲੋਕ ਸਾਡੇ ਕੋਲੇ ਅੱਜ ਨਹੀਂ ਆ ਰਹੇ ਉਹ ਸਿਰਫ ਵੋਟਾਂ ਵੇਲੇ ਸਾਡੇ ਕੋਲੇ ਆਉਂਗੇ ਇਹ ਭੋਲੇ ਭੋਲੇ ਲੋਕਾਂ ਨੂੰ ਉਦੋਂ ਗੱਡੀਆਂ 'ਚ ਫਟਾ ਕੇ ਹੁੰਡੇ ਦਿਵਾ ਕੇ ਲੋਕਾਂ ਨੂੰ ਭਰਿਆ ਕੇ ਢਗ ਢੰਗ ਦਾ ਲਾਲਚ ਦੇ ਕੇ ਕੋਸ਼ਿਸ਼ ਕਰਕੇ ਆਪਣੀਆਂ ਵੋਟਾਂ ਲੈ ਕੇ ਚਲੇ ਜਾਂਦੇ ਆ ਬਾਅਦ ਵਿੱਚ ਇੱਥੇ ਕੋਈ ਨਹੀਂ ਆਉਂਦਾ ਇਹ ਮੈਂ ਸਾਰੀਆਂ ਪਾਰਟੀਆਂ ਨੂੰ ਤਾਂ ਕਹਿ ਰਿਹਾ ਕਿਉਂਕਿ ਇੱਥੇ ਵੋਟਾਂ ਖੁੱਡੀਆਂ ਸਾਹਿਬ ਵੀ ਲੈ ਕੇ ਗਿਆ ਐਮਪੀ ਇਲੈਕਸ਼ਨਾਂ ਵਿੱਚ ਇੱਥੇ ਵੋਟਾਂ ਹਰ ਸਿੰਘ ਮੁਰਕਰ ਬਾਦਲ ਵੀ ਲੈ ਕੇ ਗਈ ਆ ਇੱਥੇ ਬੀਜੇਪੀ ਦਾ ਕੈਂਡੀਡੇਟ ਉਹ ਵੀ ਆਇਆ ਸੀਗਾ ਜੇ ਮੈਂ ਕਾਰਜਸ ਦੀ ਗੱਲ ਕਰਾਂ ਉਹਨਾਂ ਦਾ ਮੈਂ ਇੱਥੇ ਹਰ ਰੋਜ਼ ਡਿਊਟੀ ਲਾਉਣਾ ਕਾਰਨਸ ਵੱਲੋਂ ਪਰ ਅੱਜ ਜਿਹੜੀ ਡਿਉਟੀ ਬੰਦੀ ਹੈ ਸਾਰੀਆਂ ਪਾਰਟੀਆਂ ਰਲ ਕੇ ਜਿਹੜਿਆ ਵੀ ਜੀ ਕਰਦਾ ਸਾਡਾ ਸਾਥ ਦੇ ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਜਿਹਦਾ ਵੀ ਵਾਸ ਕਰਦਾ ਤੇ ਜਿਹੜੀ ਸਿਲੀਆ ਰੋਡ ਦਾ ਬਹੁਤ ਬੜਾ ਹਾਲ ਹੈ ਬਹੁਤ ਬੁਰਾ ਹਾਲ ਹੈ ਲੋਕ ਕਿਥੇ ਜਿਹੜੇ ਸਕੂਲ ਬੱਸਾਂ ਆਉਂੀਆਂ ਬੰਦ ਹੋ ਗਈਆਂ ਜਿਹੜੇ ਛੋਟੇ-ਛੋਟੇ ਦੁਕਾਨਦਾਰੇ ਤੇ ਛੋਟੇ-ਛੋਟੇ ਦੁਕਾਨਾਂ ਗਰੀਬ ਲੋਕਾਂ ਨੇ ਕਰੀਆਂ ਔਰਤਾਂ ਨੇ ਕਰੀਆਂ ਉਹਨਾਂ ਦੀ ਦੁਕਾਨ ਤੇ ਅੱਜ ਕੋਈ ਗਾਹਕ ਨਹੀਂ ਆ ਰਿਹਾ ਕੋ ਬਣੇ ਜਿਵੇਂ ਆਹ ਬਾੜੀਆਂ ਪਹਾਮਾਂ ਤੇ ਪੈਣਾ ਖੜੀਆਂ ਨੇ ਦੁਕਾਨਾਂ ਛੋਟੇ ਛੋਟੇ ਮਾਤਾ ਬੈਠੀ ਆ ਕੋਈ ਛੋਟੇ ਮੋਟੇ ਕੱਪੜੇ ਵੇਚਦੀਆਂ ਹੱਥ ਨੂੰ ਕੋਈ 500 200000 ਰੁਪਿਆ ਬਣਾਉਣੀ ਹੁੰਦੀ ਹੈ ਦਿਹਾੜੀ ਪਰ ਉਹ ਬੰਦ ਹੀ ਨਹੀਂ ਇਹਨਾਂ ਦੀ ਕਿਉਂਕਿ ਪ੍ਰਸ਼ਾਸਨ ਇੱਥੇ ਕੋਈ ਆ ਹੀ ਨਹੀਂ ਰਿਹਾ ਪ੍ਰਸ਼ਾਸਨ ਦਾ ਅਫਸਰ ਉਹ ਤਾਂ ਵੱਡੀਆਂ ਦੁਕਾਨਾਂ ਜਿੱਥੇ ਲੱਖ ਲੱਖ ਰੁਪਿਆ ਕਰਾਇਆ ਜਿੱਤੋਂ ਸਵਾਰਨਾ ਆਉਂਦਾ ਅਫਸਰਾਂ ਨੂੰ ਸਾਰੇ ਅਫਸਰ ਉੱਥੇ ਲੱਗੇ ਹੋਏ ਆ ਇੱਥੇ ਪਿਛਲੇ 2 ਸਾਲਾਂ ਤੋਂ ਜਿਹੜੀ ਦੁਕਾਨਦਾਰੀ ਬੰਦ ਪਈ ਹੈ ਕਈ ਵਾਰੀ ਤਾਂ ਕੋਈ ਗਰੀਬ ਦਿਹਾੜੀ ਕਰਕੇ ਕੋਈ ਆਥਰੇ 200 ਰੁ ਮੈਨੂੰ ਇਹ ਵੀ ਉਮੀਦ ਹੈ ਵੀ ਕਈ ਵਾਰੀ ਕਿਸੇ ਦੇ ਘਰੇ ਰੋਟੀ ਵੀ ਨਹੀਂ ਪਕਦੀ ਕਾਰਨ ਕਿ ਉਹ ਰਾਤ ਨੂੰ ਜਦੋਂ ਬੜੀ ਗਰੀਬ ਥੱਕਿਆ ਹੁੰਦਾ ਹੈ ਦਿਹਾੜੀ ਕਰਕੇ ਆਉਂਦਾ ਉਹ ਤਾਂ ਜਿਹੜਾ ਰਾਸ਼ਨ ਹੁੰਦਾ ਸਾਰਾ ਇੱਥੇ ਸੁੱਟ ਜਾਂਦਾ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਸ਼ਹਿਰ ਦਾ ਹਿੱਸਾ ਹੈ ਇਹ ਸ਼ਹਿਰ ਦਾ ਹਿੱਸਾ ਹੈ 50 ਨੰਬਰ ਵਾਰਡ ਇੱਥੇ ਵੀ ਧਿਆਨ ਦਿੱਤਾ ਜਾਵੇ ਇਹਦੇ ਮੈਂ ਹੋਰ ਵੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਜੇ ਜਲਦੀ ਇਹਦਾ ਕੋਈ ਹੱਲ ਨਾ ਕੱਢਿਆ ਫਿਰ ਮੈਂ ਸਾਰੇ ਨਗਰ ਵਾਸੀਆਂ ਨੂੰ ਨਾਲ ਲੈ ਕੇ ਆਪ ਦੀਆਂ ਦੋ ਬੱਸਾਂ ਭਰ ਕੇ ਤੇ ਜਿੱਥੇ ਪ੍ਰਸ਼ਾਸਨ ਦਾ ਸੰਬੰਧਤ ਜਿਹੜਾ ਕੋਈ ਦਫ਼ਤਰ ਹੋਇਆ ਉੱਥੇ ਧਾਲਾ ਲਾ ਕੇ ਪੱਕੇ ਟੋਟੇ ਬੈਠੂਗਾ ਬਾਅਦ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਕਹੇ ਵੀ ਤੂੰ ਸਾਨੂੰ ਪਹੜ ਨਹੀਂ ਦਿੱਤੀ ਕਿਉਂਕਿ ਮੈਂ ਬਕਾਇਦਾ ਚਿੱਠੀਆਂ ਰਾਈਂ ਵਕਬਗ ਜਿਹੜੇ ਹੈ ਦਫਤਰਾਂ ਨੂੰ ਦੇ ਚੁੱਕਿਆ ਸੋ ਮੈਂ ਸਾਰੇ ਦੁਬਾਰਾ ਇਹ ਬੇਨਤੀ ਕਰਦਾ ਹੈ ਕਿ ਜਿਹੜੇ ਲੋਕ ਵੋਟਾਂ ਲੈ ਕੇ ਗਏ ਸੀ ਐਮਪੀ ਦੇ ਇਲੈਕਸ਼ਨਾਂ ਵੇਲੇ ਮੈਂ ਜ਼ਿਆਦਾ ਲੰਮਾ ਨਹੀਂ ਜਾਣਾ ਚਾਹੁੰਦਾ ਵੀ ਐਮਪੀ ਵੇਲੇ ਸਾਰਿਆਂ ਨੂੰ ਵੰਡ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ ਪਰ ਉਹਨਾਂ ਦੇ ਵਿੱਚੋਂ ਕੋਈ ਕੈਂਡੀਡੇਟ ਮੁੜ ਕੇ ਇੱਥੇ ਆਇਆ ਵੀ ਨਹੀਂ ਕਿਸੇ ਨੇ ਇੱਥੇ ਮੂੰਹ ਵਿਖਾਇਆ ਵੀ ਨਹੀਂ ਜੇ ਆਉਂਦਾ ਤਾਂ ਕੱਲਾ ਮਿਲਤੀ ਤਮਸੀ ਆਉਂਦਾ ਪਰ ਮੇਰੇ ਕੋਲ ਪਾਵਰ ਨਹੀਂ ਜਿਹੜੇ ਪਾਵਰ ਨਾਲ ਮੈਂ ਕੰਮ ਕਰਾ ਸਕਾਂ ਮੇਰੇ ਦਾ ਸੈਂਡ ਆਉ ਮੈਂ ਕਰ ਦਿੰਨਾ ਸੋ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਥੋੜੇ ਸਮੇਂ 15 ਜਾਂ 20 ਦਿਨਾਂ ਦੇ ਵਿੱਚ ਵਿੱਚ ਇਹਦਾ ਸੜਕ ਦਾ ਵੀ ਹੱਲ ਨਾ ਲੱਭਿਆ ਤਾਂ ਮੈਂ ਜਿਹੜਾ ਧਰਨਾ ਲਾ ਕੇ ਪੱਕੇ ਤੌਰ ਤੇ ਪ੍ਰਸ਼ਾਸਨ ਦੇ ਦਫ਼ਤਰੇ ਮਿਲ ਕੇ ਬੈਠੂੰਗਾ ਸੋ ਸ਼ਸ਼ੀ ਕਾ ਜੀ ਬਾਈ ਖਾਸ ਸਾਹਿਬ ਬਾਈ ਫਤਿਹ